ਤਸਵੀਰਾਂ ਵਿੱਚ ਨਜ਼ਰ ਆ ਰਿਹਾ ਨਵਜੰਮਿਆ ਇਹ ਮਾਸੂਮ ਬੱਚਾ, ਜਿਸ ਨੂੰ ਕਿ ਚਮਚ ਦੇ ਨਾਲ ਦੁੱਧ ਪਿਲਾਇਆ ਜਾ ਰਿਹਾ ਹੈ ਤੇ ਜਿਸ ਦੀਆਂ ਅੱਖਾਂ ਵੀ ਨਹੀਂ ਖੁੱਲੀਆਂ, ਉਸ ਦੀ ਮਾਂ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈ ਤੇ ਹਸਪਤਾਲ ਦੇ ਵਿੱਚ ਪੈਂਦੇ ਹੋਏ ਇਹ ਕੀਰਨੇ ਦਰਅਸਲ ਮ੍ਰਿਤਕਾ ਦੇ ਉਹ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਦੇ ਘਰ ਖੁਸ਼ੀਆਂ ਤਾਂ ਆਈਆਂ, ਨਾਲ ਹੀ ਨਾਲ ਸਾਰੀ ਉਮਰ ਦਾ ਰੋਣਾ ਵੀ ਉਹਨਾਂ ਦੇ ਪੱਲੇ ਪੈ ਗਿਆ, ਕਿਉਂਕਿ ਉਹਨਾਂ ਦੇ ਘਰ ਨੂੰ ਰੋਸ਼ਨ ਕਰਨ ਵਾਲੀ ਉਹਨਾਂ ਦੀ ਬੱਚੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ। ਹਸਪਤਾਲ 'ਚ ਮਾਤਮ ਦਾ ਮਾਹੌਲ ਹੈ ਤੇ ਹਰ ਪਾਸੇ ਕੀਰਨਿਆਂ ਦੀ ਆਵਾਜ਼ ਗੂੰਜ ਰਹੀ ਹੈ ਤੇ ਇਸ ਮਾਸੂਮ ਬੱਚੇ ਨੂੰ ਦੇਖ ਕੇ ਤੁਹਾਡੀ ਵੀ ਅੱਖ ਨਮ ਹੋ ਜਾਏਗੀ ਕਿ ਆਖਿਰਕਾਰ ਇਸ ਦੁਨੀਆ ਤੇ ਆਉਣ ਤੋਂ ਬਾਅਦ ਇਸ ਦੀ ਖੁਦ ਦੀ ਹੀ ਦੁਨੀਆ, ਯਾਨੀ ਕਿ ਇਸ ਦੀ ਮਾਂ, ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ। ਇਹ ਸਤਾਈ ਸਾਲਾਂ ਕੁਲਵਿੰਦਰ ਕੌਰ ਹੈ, ਜਿਸ ਨੇ ਕਿ ਇਸ ਬੱਚੇ ਨੂੰ ਜਨਮ ਤਾਂ ਦਿੱਤਾ ਪਰ ਇਸ ਦੁਨੀਆ ਤੋਂ ਚਲੀ ਗਈ ਤੇ ਇਸ ਦੀ ਮੌਤ ਦੇ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਉੱਪਰ ਲਗਾਏ ਗਏ ਨੇ।
ਮੇਰੀ ਵਾਈਫ ਨੂੰ ਮੈਂ ਲੈ ਕੇ ਆਇਆ ਸੀ, ਡਿਲੀਵਰੀ ਹੋਣੀ ਸੀਗੀ ਸਰਜਰੀ, ਕਿਪਤਾ ਗਾਵੜੀ ਦੇ ਹਸਪੀਟਲ ਬਠਿੰਡਾ ਰੋਡ ਤੇ।
ਕਿਹੜੇ ਪਿੰਡ ਤੋਂ ਤੁਸੀਂ?
ਚੱਕ ਜਵਾਰੇ ਵਾਲੇ ਤੋਂ ਜੀ।
ਕੀ ਹੋਇਆ ਹਸਪਤਾਲ?
ਹਸਪੀਟਲ ਪੇਸ਼ੈਂਟ ਬਿਲਕੁਲ ਨਾਰਮਲ ਸੀਗਾ ਜੀ, ਤੁਰ ਕੇ ਆਇਆ ਸੀ, ਚੱਲਦਾ ਬੋਲਦੇ ਵੀ ਸੀਗੇ। ਜਦੋਂ ਆਪਰੇਟ ਲਈ ਇਹਨਾਂ ਨੇ ਕਿਹਾ ਸੀ ਮੈਨੂੰ, ਕਹਿੰਦੇ ਆਪਰੇਟ ਹੋ ਡਿਲੀਵਰੀ ਕੇਸ ਸੀਗਾ ਜੀ ਬੇਬੀ,
ਕਾਹਦਾ ਆਪਰੇਟ ਕਰਾਉਣਾ?
ਡਿਲੀਵਰੀ ਕਿੰਨੇ ਮਹੀਨੇ ਲੱਗੇ ਸੀ?
ਪੂਰਾ ਮੰਥ ਸੀਗੇ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਕਹਿੰਦੇ ਵੀ ਐਚ ਬੀ ਕਿੰਨਾ, ਮੈਂ ਕਿਹਾ ਸਾਢੇ ਅੱਠ ਗ੍ਰਾਮ ਸੀ ਐਚ ਬੀ ਸੀਗਾ ਜੀ। ਅਤੇ ਇਹ ਕਹਿੰਦੇ ਦੋ ਯੂਨਿਟ ਹੋਰ ਲਿਆਓ ਬਲੱਡ। ਮੈਂ ਦੋ ਯੂਨਿਟ ਬਲੱਡ ਲਿਆਇਆ ਹੋਰ, ਬਲੱਡ ਲਾ ਤਾ ਅਤੇ ਇਹ ਕਹਿੰਦੇ ਨਾ ਆਪਾਂ ਸਵਾ ਚਾਰ ਵਜੇ ਕਹਿੰਦੇ ਆਪਰੇਟ ਕਰਦੇ ਹਾਂ। ਸਵਾ ਚਾਰ ਦੇ ਪੰਜ ਚਾਲੀ ਹੋ ਗਏ, ਅ- ਅੰਦਰ ਲੈ ਗਏ ਓ ਟੀ 'ਚ ਹੀ। ਆਪਰੇਟ ਕਰਕੇ ਇਹਨਾਂ ਨੇ ਪੇਸ਼ੈਂਟ ਬਾਹਰ ਕੱਢਿਆ। ਜਦੋਂ ਭੱਜ ਦੌੜ ਕਰਨ ਲੱਗ ਗਏ, ਕਹਿੰਦੇ ਪੇਸ਼ੈਂਟ ਸੀਰੀਅਸ ਆ ਬਹੁਤ ਜ਼ਿਆਦਾ। ਅਤੇ ਇਹਨਾਂ ਨੇ ਓ ਟੀ 'ਚੋਂ ਜਦੋਂ ਅਮ, ਬੱਚਾ ਦਾ ਕਹਿੰਦੇ ਸਹੀ ਸਲਾਮਤ ਆ ਅਤੇ ਪੇਸ਼ੈਂਟ ਨੂੰ ਬਾਹਰ ਕੱਢਤਾ ਜੀ। ਉਹ ਨਾ ਤਾਂ ਉਦੋਂ ਆਕਸੀਜਨ ਲੱਗੀ ਸੀ, ਬੁੱਲ ਵੀ ਨੀਲੇ ਹੋਏ ਪਏ ਸੀ, ਹੱਥ ਪੈਰ ਜਮਾਂ ਨੀਲੇ ਸੀ, ਨਾ ਬੀ ਪੀ ਸੀ ਨਾ ਆਕਸੀਜਨ ਸੀ, ਸੈਚੂਰੇਸ਼ਨ ਬਿਲਕੁਲ ਗਿਰੀ ਹੋਈ ਸੀਗੀ। ਤੇ ਇਹ ਕਹਿੰਦੇ ਰੈਫਰ ਫਰੀਦਕੋਟ ਲੈ ਜਾਓ ਮੈਨੂੰ ਕਹਿੰਦੇ। ਮੈਂ ਕਿਹਾ ਮੈਂ ਫਰੀਦਕੋਟ ਨਹੀਂ ਲੈ ਕੇ ਨਾ, ਪੇਸ਼ੈਂਟ ਤਾਂ ਡੈੱਡ ਹੋ ਗਿਆ ਸੀ ਉਸ ਟਾਈਮ ਹੀ। ਉਸ ਤੋਂ ਬਾਅਦ ਪੇਸ਼ੈਂਟ ਵੀ ਇੱਥੇ ਸਾਰੇ ਕਹਿ ਰਹੇ ਵੀ ਤੂੰ ਲੈ ਜਾ, ਚੱਲ ਯਾਰ ਵੀ ਕੋਸ਼ਿਸ਼ ਕਰਕੇ ਦੇਖ ਲੈ, ਹੋਰ ਕਿਤੇ ਵੀ ਲੈ ਜਾ। ਬਾਅਦ ਚ ਊਸ਼ਾ ਬੰਸਲ ਹਸਪੀਟਲ ਲੈ ਗਏ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਬਈ ਪੇਸ਼ੈਂਟ ਤਾਂ ਡੈੱਡ ਆ, ਜੇ ਤੇਰੀ ਜ਼ਿੰਮੇਵਾਰੀ ਤੇ ਜੇ ਕਹਿਣਾ ਤਾਂ ਤਾਂ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਇੱਕ ਦੋ ਪਰਸੈਂਟ ਚਾਂਸਸ ਹੈਗੇ ਆ।
ਡਾਕਟਰ ਨੇ ਪੁੱਛਿਆ ਤੁਹਾਨੂੰ ਕਿੱਥੋਂ ਆਏ ਤੁਸੀਂ?
ਹਾਂਜੀ, ਉਹਨਾਂ ਨੇ ਪੁੱਛਿਆ ਸੀ ਤੁਸੀਂ ਕਿਹੜੇ ਹਸਪੀਟਲ 'ਚ ਆਏ, ਮੈਂ ਦੱਸਿਆ ਸੀ ਕਿਪਤਾ ਗੜੇ ਕਿਪਤਾ ਗਾਬੜੀ ਹਸਪੀਟਲ 'ਚ ਆਏ। ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਅਮ, ਦੇਖਦੇ ਹਾਂ, ਪੇਸ਼ੈਂਟ ਕੰਡੀਸ਼ਨ ਬਹੁਤ ਜ਼ਿਆਦਾ ਡਾਊਨ ਆ, ਲਾਪਰਵਾਹੀ ਹੋਈ ਆ ਆਪਰੇਸ਼ਨ ਵਿੱਚ।
ਫਿਰ ਉਹਨਾਂ ਨੇ ਕੀ ਕਿਹਾ? ਹਾਲਤ ਨੂੰ ਦੇਖੀ?
ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ ਲਾਪਰਵਾਹੀ ਹੋਈ?
ਅਮ, ਡਾਕਟਰ ਨੇ ਉੱਧਰੋਂ ਹੀ ਊਸ਼ਾ ਬੰਸਲ ਹਸਪੀਟਲ।
ਉਹਨਾਂ ਨੇ ਇਹ ਗੱਲ ਮੰਨੀ ਤੇ ਤੁਸੀਂ ਵੀ ਮੰਨਦੇ ਹੋ ਲਾਪਰਵਾਹੀ ਹੋਈ?
ਹਾਂਜੀ। ਹਾਂਜੀ, ਇਨਸਾਫ ਮੈਂ ਤਾਂ ਕਹਿ ਰਿਹਾ ਇਨਸਾਫ ਮਿਲੇ ਮੈਮ, ਜਾਂ ਤਾਂ ਆਪਦੀ ਗਲਤੀ ਵੀ ਨਹੀਂ ਮੰਨ ਰਹੇ ਮੈਮ।
ਤੇ।
ਇਲਜ਼ਾਮਾਂ ਦੇ ਚਲਦਿਆਂ ਹਸਪਤਾਲ ਦੇ ਡਾਕਟਰਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ ਤੇ ਉਹਨਾਂ ਵੱਲੋਂ ਕੀ ਸਫਾਈ ਦਿੱਤੀ ਗਈ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ ਸੱਤ ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜ੍ਹਾ ਸਕਦੇ ਸੀ ਚੜ੍ਹਾ ਵੀ ਦਿੱਤਾ। ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ। ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚਾ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ ਜੀ। ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬੱਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ ਡੇਢ ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ, ਤੇ ਥੋੜ੍ਹਾ ਬਹੁਤ ਬਲੱਡ ਲਾ ਕੇ ਉਹਨੂੰ ਕੋਸ਼ਿਸ਼ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ ਸਾਢੇ ਪੰਜ ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ,
ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ ਪੰਜ ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ। ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਇਹ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਅਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ, ਅਜੇ ਤਾਂ ਅਸੀਂ ਪਹੁੰਚੇ ਹੀ ਹਾਂ। ਜੋ ਹਾਂਜੀ,
ਕਿੱਥੇ ਸਰ, ਕਿੱਥੇ ਕਾਲ ਆਈ ਤੁਹਾਨੂੰ ਜੀ? ਕਾਲ ਕਿੱਥੋਂ ਆਈ ਤੁਹਾਨੂੰ?
ਸੂਚਨਾ ਕਿਵੇਂ ਮਿਲੀ?
ਮੈਨੂੰ ਤਾਂ ਮੁਨਸ਼ੀ ਵੱਲੋਂ ਨੋਟ ਕਰਾਇਆ ਗਿਆ ਜੀ, ਸਾਨੂੰ ਥਾਣੇ ਵੱਲੋਂ ਨੋਟ ਆਇਆ।
ਦੱਸ ਦਈਏ ਕਿ ਮੰਦਭਾਗੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। Bureau report, Jagbani T V.